Focus Punjabi ਦੀ ਟੀਮ ਇਸ ਵਕਤ ਲੱਧੇਵਾਲੀ ਵਿੱਚ ਮੌਜੂਦ ਹੈ ਤੇ ਦੱਸ ਦਈਏ ਕਿ ਇੱਥੇ ਸੂਰਜ ਭਾਰਤੀ ਦੀ ਅਗਵਾਈ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਬਲੀਦਾਨ ਦਿਵਸ ਮਨਾਇਆ ਤੇ ਕਰਦੇ ਹਾਂ ਉਹਨਾਂ ਨਾਲ Focus Punjabi ਲਈ ਗੱਲਬਾਤ। ਬਹੁਤ ਵੱਡਾ ਉਪਰਾਲਾ, ਤੁਸੀਂ ਵੈਸੇ ਵੀ ਆਮ ਲੋਕਾਂ ਦੀ ਸੇਵਾ ਕਰਦੇ ਹੋ।
ਧੰਨਵਾਦ ਜੀ।
ਔਰ ਜਿੱਥੇ ਵੀ ਕਿਸੇ ਨੂੰ ਕੋਈ ਮੁਸੀਬਤ ਹੋਈ, ਉੱਥੇ ਸੂਰਜ ਭਾਰਤੀ ਜੀ ਅੱਗੇ।
Thank you ਜੀ।
ਅੱਜ ਤੁਸੀਂ ਪ੍ਰੋਗਰਾਮ ਕਰਾਇਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ
ਜੀ ਸਰ, ਜੀ ਜੀ।
ਕੀ ਮੈਸੇਜ ਹੈ ਸਮੁੱਚੇ ਨੌਜਵਾਨਾਂ ਨੂੰ ਕਿ ਅਸੀਂ ਇਸੇ ਹੀ ਤਰ੍ਹਾਂ ਦੇਸ਼ ਦੀ ਸੇਵਾ ਵਿੱਚ ਆਪਣਾ ਅਹਿਮ ਯੋਗਦਾਨ ਪਾਈਏ ਤੇ ਜਿਹੜੇ ਨਸ਼ੇ ਪੱਤੇ ਉਹਨਾਂ ਨੂੰ ਛੱਡ ਕੇ ਆਮ ਲੋਕਾਂ ਦਾ, ਸਮਾਜ ਦਾ ਭਲਾ ਕਰੀਏ?
ਪਹਿਲਾਂ ਤਾਂ ਸਾਰਿਆਂ ਨੂੰ ਅੱਜ ਦੇ ਸ਼ਹੀਦੀ ਦਿਵਸ ਲਈ ਮੈਂ ਇਹੀ ਕਹੂੰਗਾ ਕਿ ਜਿੱਦਾਂ ਭਗਤ ਸਿੰਘ, ਸੁਖਦੇਵ, ਰਾਜਗੁਰੂ ਜੀ ਨੇ ਸਾਡੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਪਰ ਅੱਜ ਦਾ ਸਮਾਜ ਜਿਹੜਾ ਨਾ ਆਪਣਾ ਆਪਣਾ ਸੋਚ ਰਿਹਾ ਹੈ, ਸਿਰਫ ਪੋਲੀਟੀਸ਼ੀਅਨ ਵੱਲ ਭੱਜ ਰਿਹਾ, ਸਰਕਾਰਾਂ ਵੱਲ ਭੱਜ ਰਿਹਾ, ਦੇਸ਼ ਦੀ ਕੋਈ ਸੋਚ ਹੀ ਨਹੀਂ ਰਿਹਾ। ਸਾਡਾ ਮੈਸੇਜ ਅੱਜ ਦਾ ਇਹ ਸੀਗਾ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਦੇਸ਼ ਦੇ ਪ੍ਰਤੀ। ਅੱਜ ਅਸੀਂ 10ਵਾਂ ਸ਼ਹੀਦੀ ਦਿਵਸ ਮਨਾਇਆ ਆਜ਼ਾਦ ਹਿੰਦ ਸੈਨਾ ਵੱਲੋਂ। ਅਸੀਂ ਤਿਰੰਗਾ ਯਾਤਰਾ ਵੀ ਕੱਢੀ 23 ਮਾਰਚ ਨੂੰ, ਕਈ ਵਾਰੀ ਸਟੇਜ ਲਾਈ ਹੈ। ਸਾਡਾ ਮੈਸੇਜ ਹਮੇਸ਼ਾ ਹੀ ਲੋਕਾਂ ਨੂੰ ਇਹ ਜਾਂਦਾ ਹੈ।
ਸੂਰਜ ਭਾਰਤੀ ਜੀ, ਆਮ ਲੋਕਾਂ ਦੀ ਆਵਾਜ਼ ਬਣ ਕੇ ਵਿਚਰਦੇ ਹੋ, ਲੋਕਾਂ ਦੀ ਮਦਦ ਕਰਦੇ ਹੋ, ਕੋਈ ਆਂਦਾ ਹੈ, ਕਿਸ ਤਰ੍ਹਾਂ ਲੱਗਦਾ ਹੈ, ਕਿਸ ਤਰ੍ਹਾਂ ਦੀ ਅਨੁਭੂਤੀ ਹੁੰਦੀ ਹੈ ਜਦੋਂ ਤੁਸੀਂ ਆਮ ਲੋਕਾਂ ਦੀ ਆਵਾਜ਼ ਬਣ ਕੇ ਵਿਚਰਦੇ ਹੋ, ਲੋਕਾਂ ਦਾ ਭਲਾ ਕਰਦੇ ਹੋ?
ਸਰ, ਜੇ ਅਸੀਂ ਪ੍ਰਸ਼ਾਸਨ ਦੇ ਵਿੱਚ ਕੰਮ ਕਰ ਰਹੇ ਹਾਂ, ਜੋ ਸਰਕਾਰ ਮੌਜੂਦਾ ਉਹਦੇ ਵਿੱਚ ਕੰਮ ਕਰ ਰਹੇ ਹਾਂ, ਤੇ ਤਾਂ ਫਿਰ ਤੁਹਾਡੀ ਸੁਣਵਾਈ 100% ਆ। ਜੇ ਤੁਸੀਂ ਸਰਕਾਰ ਦੇ ਵਿੱਚ ਨਹੀਂ ਹੋ, ਤੁਸੀਂ ਆਮ ਜਨਤਾ ਦੇ ਵਿੱਚ ਵਿਚਰਦੇ ਹੋ, ਫਿਰ ਤੁਹਾਡੀ ਸੁਣਵਾਈ ਬਿਲਕੁਲ ਵੀ ਨਹੀਂ ਹੈ। ਜਿਹੜਾ ਪ੍ਰਸ਼ਾਸਨ ਆ, ਉਹਨੇ ਸਿਰਫ ਐਮਐਲਏ, ਜੋ ਵੀ ਔਨ ਸਪੋਰਟ ਜੋ ਮੌਜੂਦਾ ਸਰਕਾਰ ਉਹਦੀ ਸੁਣਦੇ ਆ। ਸਾਡੇ ਵਰਗੇ ਜਿਹੜੇ ਸਮਾਜ ਸੇਵਕ ਆ, ਉਹਨਾਂ ਨੂੰ ਫਿਰ ਵੀ ਕਿਤੇ ਨਾ ਕਿਤੇ ਪਿੱਛੇ ਧਕੇਲਿਆ ਜਾਂਦਾ ਆ ਕਿ ਵੀ ਨਹੀਂ, ਇਹਨਾਂ ਨੂੰ ਨਹੀਂ ਅੱਗੇ ਆਉਣ ਦੇਣਾ।
ਨੌਜਵਾਨੋ ਬੜੀ ਤਰਾਸਦੀ ਝੱਲ ਰਿਹਾ ਸੀ ਪੰਜਾਬ ਦੇ ਵਿੱਚ, ਖਾਸ ਕਰਕੇ ਨਸ਼ਿਆਂ ਦੀ। ਨੌਜਵਾਨਾਂ ਨੂੰ ਕੀ ਮੈਸੇਜ ਹੈ ਕਿ ਅਸੀਂ ਐਜੂਕੇਸ਼ਨ ਵੱਲ ਧਿਆਨ ਦਈਏ, ਸਮਾਜਿਕ ਕੰਮਾਂ ਵੱਲ ਧਿਆਨ ਦਈਏ, ਦੇਸ਼ ਦੀ ਸੇਵਾ ਵੱਲ ਧਿਆਨ ਦਈਏ?
ਪਹਿਲਾਂ ਤਾਂ ਸਰ, ਜਿਹੜਾ ਬੱਚਾ ਨਸ਼ੇ ਵੱਲ ਜਾ ਰਿਹਾ, ਉਸ ਏਰੀਏ ਦੇ ਮੈਂ ਲੋਕਾਂ ਨੂੰ ਇਹੀ ਕਹੂੰਗਾ ਕਿ ਯਾਰ, ਤੁਸੀਂ ਥੋੜ੍ਹਾ ਜਾਗਰੂਕ ਹੋ ਜਾਓ। ਪ੍ਰਸ਼ਾਸਨ, ਜਿਹੜਾ ਬੰਦਾ ਨਸ਼ਾ ਵੇਚ ਰਿਹਾ, ਛੋਟਾ ਮੋਟਾ ਵਪਾਰੀ ਆ, ਉਹਨੂੰ ਵੀ ਧੱਕ ਦਿੰਦੇ ਅੰਦਰ। ਜਿਹੜਾ ਵੱਡਾ ਵਪਾਰੀ ਆ, ਜਿਹੜਾ ਕਿਲੋ ਕਿਲੋ ਦੇ ਹਿਸਾਬ ਨਾਲ ਲੈ ਕੇ ਆਉਂਦਾ, ਉਹ ਅੱਜ ਤੱਕ ਨਹੀਂ ਫੜਿਆ ਜਾਂਦਾ। ਜਿਹੜੇ ਫੜੇ ਜਾਂਦੇ, ਕੁਝ ਬਹੁਤ ਫੜੇ ਜਾਂਦੇ, ਨਹੀਂ ਤਾਂ ਨਹੀਂ ਫੜੇ ਜਾਂਦੇ। ਮੈਂ ਆਮ ਜਨਤਾ ਨੂੰ ਇਹੀ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਸਹੀ ਜਗ੍ਹਾ ਲਾਓ, ਪੜ੍ਹਾਈ ਵੱਲ ਲਾਓ ਜਾਂ ਉਹਨਾਂ ਨੂੰ ਕਿਸੇ ਜਾਗਰੂਕ ਕਰੋ, ਉਹਨਾਂ ਨੂੰ ਕਿਸੇ ਪਾਸੇ ਵੀ ਜਾਗਰੂਕ ਕਰੋ। ਉਹਨਾਂ ਨੂੰ ਦੱਸੋ ਕਿ ਯਾਰ, ਇਹ ਦੇਸ਼ ਵੀ ਬਹੁਤ ਜ਼ਰੂਰੀ ਆ। ਅੱਜ ਟੀਵੀ ਆ, ਉਹ ਫੇਸਬੁੱਕ ਆ, ਸਭ ਪਾਸੇ ਕੁਛ ਨਾ ਕੁਛ ਇੱਦਾਂ ਦਾ ਜਿਹੜਾ ਦੇਸ਼ ਨੂੰ ਆਪਾਂ ਸੁਣ ਸਕਦੇ, ਸਮਝ ਸਕਦੇ ਹਾਂ। ਨਸ਼ੇ ਵੱਲ ਜਾਣ ਵਾਲਾ ਬੱਚਾ ਉਹੀ ਆ ਜਿਨ੍ਹਾਂ ਨੂੰ ਕੋਈ ਨਾ ਕੋਈ ਅੱਗੇ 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 ਜਿਹੜੀ ਸੁਸਾਇਟੀ ਖਰਾਬ ਹੋ ਜਾਂਦੀ ਹੈ।
ਸੂਰਜ ਭਾਰਤੀ ਜੀ, ਸੇਵਾ ਭਾਵ ਦੇ ਫਲਸਫੇ ਤੇ ਜਿਹੜੇ ਤੁਸੀਂ ਚੱਲ ਰਹੇ ਹੋ, ਬਦਸਤੂਰ ਜਾਰੀ ਰਹੇਗੀ?
ਬਿਲਕੁਲ ਸਰ, ਜਾਰੀ ਰਹੇਗੀ ਸਾਰੀ ਟੀਮ। ਇਹ ਮੇਰਾ ਇਕੱਲੇ ਦਾ ਮਿਸ਼ਨ ਨਹੀਂ ਹੈ, ਆਜ਼ਾਦ ਹਿੰਦ ਸੈਨਾ ਟੀਮ ਦਾ ਮਿਸ਼ਨ ਹੈ। ਮੈਂ ਇੱਕ ਸਿਪਾਹੀ ਹਾਂ, ਸਾਡੀ ਟੀਮ ਸਾਰੀ ਸਿਪਾਹੀ ਆ, ਇਹਦੇ ਵਿੱਚ ਕੋਈ ਮੁਖੀ ਨਹੀਂ ਹੈ, ਮਿਲ ਕੇ ਕੰਮ ਕਰਦੇ ਆ। ਸਾਡੇ ਮਹਾਜਨ ਸਾਹਿਬ ਅੰਮ੍ਰਿਤਸਰ ਤੋਂ ਆਏ ਆ, ਔਰ ਇਹਨਾਂ ਨੇ ਸਾਨੂੰ ਸਪੋਰਟ ਕੀਤੀ ਹੈ ਤੇ ਇਸ ਕਰਕੇ ਕੀਤੀ ਹੈ ਕਿ ਵੀ ਆਰ ਇਕੁਅਲ, ਇਕੁਐਲਿਟੀ ਹੈ ਸਾਡੇ ਵਿੱਚ। ਆ ਸਾਰੀ ਟੀਮ, ਆ ਜਿੰਨੇ ਚਿਹਰੇ ਦਿਖ ਰਹੇ ਆ, ਇਹਨਾਂ ਸਾਰਿਆਂ ਨੇ ਸਹਿਯੋਗ ਕਰਕੇ ਅੱਜ ਆਜ਼ਾਦ ਹਿੰਦ ਸਾਨੂੰ ਇਸ ਬੁਲੰਦੀ ਤੇ ਲੈ ਕੇ ਗਿਆ। ਮੇਰੇ ਇਕੱਲੇ ਦਾ ਕੋਈ ਮਿਸ਼ਨ ਨਹੀਂ ਹੈ।
ਬਹੁਤ ਬਹੁਤ ਧੰਨਵਾਦ Focus Punjabi ਨਾਲ ਗੱਲਬਾਤ ਕਰਨ ਲਈ।
Thank you so much, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ।